ਸਰ ਪੰਜਾਬ ਸਾਹਿਬ ਕੀ ਨਾਮ ਹੈ ਜੀ ਹਾਂਜੀ ਕਰਮਨ ਸਿੰਘ ਹੈ ਨਾਮ ਮੇਰਾ ਕਿਹੜੀ ਜਗ੍ਹਾ ਹੈ ਜੀ ਸਾਡਾ ਪਿੰਡ ਲਾਹਾਵਾਲਾ ਜੀ ਕੀ ਅੱਜ ਮਤਾ ਪਾਸ ਕੀਤਾ ਹੈ ਪਿੰਡ ਸਾਡੇ ਮਤਾ ਬਾਦ ਕੀਤਾ ਜਿਸ ਸਾ ਸਾਰਿਆਂ ਨੂੰ ਪਤਾ ਹੀ ਹੈ ਵੀ ਕੋ ਛੋਟੇ ਬੱਚੇ ਨਾਲ ਜੋ ਬੜੀ ਦਰਦਨਾਕ ਘਟਨਾ ਹੋਈ ਹੈ ਪਿੰਡ ਹਿਸ਼ਾਰਪੁਰ ਦੇ ਵਿੱਚ ਕਿ ਉਹ ਬੜੀ ਸੈਨ ਤੋਂ ਬਾਹਰ ਹੈ ਉਹਨੂੰ ਮਦਦ ਰੱਖਦੇ ਹੋਏ ਸਾਡੇ ਨਗਰ ਨੇ ਸਾਰੇ ਨਗਰ ਨੇ ਤੇ ਅੱਜ ਆਮ ਜਲਾਸ ਰੱਖਿਆ ਆ ਇਹ ਮੀਟਿੰਗ ਕੀਤੀ ਆ ਤਾਂ ਜੋ ਸਾਡੇ ਪਿੰਡੇ ਵਿੱਚ ਹੀ ਇਹ ਘਟਨਾਵਾਂ ਜਾ ਸਾਡੇ ਲਾਗੇ ਸ਼ਾਗਰ ਏਰੀਆ ਦੇ ਵਿੱਚ ਘਟਨਾਵਾਂ ਨਾ ਹੋ ਸਕਣ ਇਸ ਕਰਕੇ ਸਾਡਾ ਅੱਜ ਸਾਰਾ ਪਿੰਲੇ ਇਕੱਠਾ ਹੋਇਆ ਇਹਦੇ ਵਿੱਚ ਮਦਦ ਸੀ ਪਾਇਆ ਗਿਆ ਜੀ ਜੋ ਸਾਡੇ ਪਿੰਡ ਦੇ ਵਿੱਚ ਇਨਲੀਗਲ ਤਰੀਕੇ ਨਾਲ ਪ੍ਰਵਾਸੀ ਰਹਿ ਰਹੇ ਆ ਜਿਨ੍ਹਾਂ ਦੀ ਸਾਨੂੰ ਬੈਕ ਹਿਸਟਰੀ ਨਹੀਂ ਪਤਾ ਵੀ ਉਹ ਪ੍ਰਵਾਸੀ ਕਿੱਥੋਂ ਆਏ ਆ ਵੀ ਇਹਨਾਂ ਦਾ ਪਿਛਲੀ ਹਿਸਟਰੀ ਕੀ ਆ ਵੀ ਇਹਨਾਂ ਨੇ ਕੋਈ ਕ੍ਰਾਈਮ ਤਾਂ ਨਹੀਂ ਕੀਤਾ ਉਹਨਾਂ ਨੂੰ ਪਾ ਹਦਾਇਤ ਦਿੱਤੀ ਆ ਬੜੇ ਪਿਆਰ ਨਾਲ ਬੇਤੀ ਕੀਤੀ ਆ ਵੀ ਤੁਸੀਂ ਅਗਰ ਸਾਡੇ ਕੋ ਕਾਗਜ਼ ਹੈ ਤੇ ਸਾਡੇ ਪਿੰਲੇ ਵਿੱਚ ਤੁਸੀਂ ਰਹੋ ਇਹ ਤਾਂ ਤੁਸੀਂ ਸਾਡਾ ਪਿੰਡ ਛੱਡ ਕੇ ਜਾ ਸਕਦੇ ਹੋ ਔਰ ਜੋ ਵੀ ਪ੍ਰਵਾਸੀ ਸਾਡੇ ਪਿੰਡ ਵਿੱਚ ਆਇਆ ਨਵੰਦਾ ਆ ਇਲੀਗਲ ਟੀਕੇ ਨਾਲ ਸਿਕੋ ਵੈਰੀਫਿਕੇਸ਼ਨ ਦੇ ਤੌਰ ਤੇ ਜਿੱਥੇ ਉਹ ਪਹਿਲਾਂ ਰਹਿੰਦਾ ਸੀਗਾ ਉੱਥੇ ਦੀ ਵੈਰੀਫਿਕੇਸ਼ਨ ਉਹਦਾ ਆਧਾਰ ਕਾਰਡ ਔਰ ਵੋਟਰ ਕਾਰਡ ਅਸੀਂੋਂ ਕੋ ਮੰਗਾਗੇ ਅਗਰ ਉਹ ਆਧਾਰ ਕਾਰਡ ਉਹ ਕੋ ਹੋਏਗਾ ਚਾਹੇ ਜੂਪੀ ਦਾ ਚਾਹੇ ਬਿਹਾਰ ਦਾ ਕਿਸੇ ਵੀ ਸਟੇਟ ਦਾ ਹੋਵੇ ਉਹ ਕੋ ਬਕਾਇਦ ਵੈਰੀਫਿਕੇਸ਼ਨ ਅਸੀਂ ਵੋਟਰ ਕਾਰਡ ਔਰ ਆਧਾਰ ਕਾਰਡ ਲਵਾਂਗੇ ਔਰ ਦੂਸਰੀ ਗੱਲ ਜੋ ਸਾਡੇ ਪਿੰਡ ਦੇ ਵਿੱਚ ਕਾਫੀ 20 ਸਾਲਾਂ ਤੋਂ ਜਾਂ 40 ਸਾਲਾਂ ਤੋਂ ਰਹਿ ਰਹੇ ਆ ਅਸੀਂ ਹੁਣਾਂ ਬਾਰੇ ਗੱਲ ਨਹੀਂ ਕਰਦੇ ਕਿਉਂਕਿ ਉਹ ਸਾਡੇ ਪਿੰਡ ਦਾ ਪਰਿਵਾਰ ਦਾ ਹਿੱਸਾ ਬਣ ਗਏ ਵਾ ਅਸੀਂ ਗੱਲ ਕਰਦੇ ਆ ਜਿਹੜੇ ਨਵੇਂ ਆਏ ਆ ਜਿਨ੍ਹਾਂ ਕੋ ਕੋਈ ਆਧਾਰ卡 ਨਹੀਂ ਦਾ ਕੋਈ ਵੈਰੀਫਿਕੇਸ਼ਨ ਨਹੀਂ ਹੈਗੀ ਅਲਪੜੀ ਕੀ ਨਾ ਜੀ ਹਾਂ ਜੀ ਮੇਰਾ ਨਾਮ ਗੁਰਚੰਦ ਸਿੰਘ ਮੈਂਬਰ ਪੰਚਾਇਤ ਲਾਹੌਰ ਤੋਂ ਜੀ ਤੇ ਅੱਜ ਜਿਹੜਾ ਇਹ ਮਤਾ ਪਾਸ ਹੋਇਆ ਪ੍ਰਵਾਸੀਆਂ ਦੇ ਲਈ ਉਹ ਇਹੀ ਹੋਇਆ ਕਿ ਜੋ ਵੀ ਘਟਨਾ ਹੁਸ਼ਿਆਰਪੁਰ ਵਿੱਚ ਵਾਪਰੀ ਆ ਬਹੁਤ ਹੀ ਨਿੰਦਣਯੋਗ ਜਿਹੜਾ ਘਟਨਾ ਛੋਟੇ ਜਿਹੇ ਬੱਚੇ ਦੇ ਨਾਲ ਬੜੀ ਦਰਿੰਦਗੀ ਨਾਲ ਉਹਨੂੰ ਮੌਤ ਦੇ ਘਾਟ ਉਤਾਰਿਆ ਗਿਆ ਸੋ ਹੋਣੀ ਸਾਡੇ ਸਾਰੇ ਪੰਜਾਬ ਨੂੰ ਇੱਕ ਹਮਲਾ ਮਾਰਨ ਦੀ ਜ਼ਰੂਰਤ ਆ ਕਿ ਜੋ ਘਟਲੋ ਉਸ ਘਰ ਵਿੱਚ ਵਾਪਰੀ ਆ ਉਹ ਕਿਸੇ ਨਾ ਵੀ ਵਾਪਰ ਸਕਦੀ ਆ ਸੋ ਸਾਰਿਆਂ ਨੂੰ ਇਹੀ ਬੇਨਤੀ ਆ ਪਿੰਡ ਵਾਲਿਆਂ ਨੂੰ ਨਗਰ ਵਾਸੀਆਂ ਨੂੰ ਇਹੀ ਮਤ ਆਪਾਂ ਪਾਸ ਕੀਤਾ ਕਿ ਕੋਈ ਵੀ ਪ੍ਰਵਾਸੀ ਜੋ ਲਾਹਾਂਬਾਦ ਵਿੱਚ ਅਨ ਇਲੈਗਲ ਰਹਿ ਰਿਹਾ ਜਿਹਦੇ ਕੋਲ ਤਾਜ ਪੱਤਰ ਆਪਣਾ ਜਾਓ ਨਹੀਂ ਆ ਉਹ ਆਪਾਂ ਇਥੇ ਦਾ ਵੀ ਉਹਦਾ ਕਾਗਜ਼ ਪੱਤਰ ਜੋ ਵੀ ਹੈਗਾ ਉਹਦੇ ਕੋ ਅਧਾਰ ਕਾਰਡ ਜੋ ਵੀ ਹੈ ਉਹ ਦੇਖਿਆ ਜਾਊਗਾ ਤੇ ਜਿੱਥੋਂ ਵੀ ਆਇਆ ਪਾਏ ਚਾਹੇ ਉਹ ਬਿਹਾਰ ਤੋਂ ਆ ਜਾਂ ਯੂਪੀ ਤੋਂ ਉਹਦੇ ਬਾਰੇ ਵੀ ਉਹਦਾ ਸਾਰਾ ਪਤਾ ਕਰਕੇ ਤੇ ਉਸ ਨੂੰ ਕਹਾਂਗੇ ਕਿ ਪੁਲਿਸ ਜਿਹੜੀ ਵੈਰੀਫਿਕੇਸ਼ਨ ਸਾਨੂੰ ਕਰਾ ਕੇ ਦਵੇ ਇਹ ਇਹ ਜਿਹੜਾ ਹਮਲਾ ਪਾਹੀਂ ਸਹੀ ਹੋ ਸਕਦਾ ਜੇਕਰ ਪ੍ਰਸ਼ਾਸਨ ਵੀ ਪੰਚਾਇਤਾਂ ਦੇ ਨਾਲ ਸਹਿਯੋਗ ਦੇਵੇ ਕਿਉਂਕਿ ਕੋਈ ਬੰਦਾ ਪੰਚਾਇਤਾਂ ਉੱਥੇ ਜਾ ਕੇ ਉਹਨਾਂ ਦੀ ਵੈਰੀਫਿਕੇਸ਼ਨ ਨਹੀਂ ਕਰਸੀ ਬਿਹਾਰ ਜਾਂ ਯੂਪੀ ਜਾ ਕੇ ਉਹ ਪੁਲਿਸ ਹੀ ਕਰਵਾ ਸਕਦੀ ਆ ਕਿਉਂਕਿ ਉੱਥੇ ਦੀ ਪੁਲਿਸ ਨਾਲ ਤਾਲਮਿਲ ਕਰਕੇ ਉਹਨਾਂ ਦੀ ਵੈਰੀਫਿਕੇਸ਼ਨ ਉਹਦਾ ਕੀ ਪਿਛੋਕੜ ਆ ਕਿੰਦਾ ਉਹ ਰਹਿ ਰਿਹਾ ਕੀ ਉਹ ਸਹੀ ਉਹਦਾ ਰਹਿਣ ਸਹਿਣ ਹੈ ਜਾਂ ਨਹੀਂ ਉਹ ਪ੍ਰਸ਼ਾਸਨ ਹੀ ਕਰ ਸਕਦਾ ਜੀ ਨਾਲ ਜੀ ਜਿਹੜੀ ਗੱਲ ਇਹ ਆ ਕਿ ਸਾਡੇ ਪੰਚਾਇਤ ਕੋਲ ਇਹ ਵੀ ਮਤਾ ਪਾਸ ਕੀਤਾ ਗਿਆ ਕੋਈ ਵੀ ਪ੍ਰਵਾਸੀ ਜੋ ਨਵਾਂ ਇੱਥੇ ਪਿੰਡ ਵਿੱਚ ਆਏਗਾ ਉਹਨੂੰ ਪੰਚਾਇਤ ਦੀ ਪਰਮਿਸ਼ਨ ਤੋਂ ਇਲਾਵਾ ਇੱਥੇ ਰਹਿਣ ਨਹੀਂ ਦਿੱਤਾ ਜਾਵੇਗਾ ਅਗਰ ਕੋਈ ਵੀ ਇੱਥੇ ਆਏਗਾ ਉਹ ਸਭ ਤੋਂ ਪਹਿਲਾਂ ਸਰਪੰਚ ਸਾਹਿਬ ਤੋਂ ਪੰਚਾਇਤ ਤੋਂ ਮਨਜ਼ੂਰੀ ਲਵੇਗਾ ਕਿ ਮੈਂ ਇੱਥੇ ਰਹਿਣਾ ਆ ਤੇ ਕੀ ਕੰਮਕਾਰ ਕਰਨਾ ਉਹ ਵੀ ਉਹਨੂੰ ਆਪਣੀ ਪੁਰਾਣੀ ਜਿਹੜੀ ਪਿਛਲੀ ਬੈਕਗ੍ਰਾਉਂਡ ਆ ਉਹਦੀ ਵੀ ਵੈਰੀਫਿਕੇਸ਼ਨ ਦੇਣੀ ਪਾਉਗੀ ਕਿ ਉਹ ਕਿੱਥੋਂ ਆਇਆ ਕਿੱਦਾਂ ਹੈਗਾ ਕਿ ਤਲਵਿੰਦਰਜੀਤ ਮੈਂ ਪਿੰਡ ਲਾਹਵਾ ਦਾ ਆਮ ਨਾਗਰਿਕ ਆ ਜੋ ਸਾਡੇ ਪਿੰਡ ਦੀ ਪੰਚਾਇਤ ਨੇ ਮਤਾਪਾਸ ਮਤਾਪਾਸ ਕੀਤਾ ਉਹ ਮਤਾਪਾਸ ਕੀਤਾ ਕਿ ਕੋਈ ਵੀ ਪ੍ਰਵਾਸੀ ਜੋ ਅਨਲੀਗਲ ਤੌਰ ਤੇ ਦਿੱਤੇ ਸਾਡੇ ਨਗਰ ਚ ਜਾਂ ਸਾਡੇ ਨਗਰ ਦੇ ਆਸ-ਪਾਸ ਰਹਿ ਰਿਹਾ ਆ ਉਹਦਾ ਜੋ ਵੀ شناخت ਆ ਆਧਾਰ ਕਾਰਡ ਮੋਟਰ ਕਾਰ ਕੋਈ ਬੈਂਕ ਅਕਾਊਂਟ ਸਾਰਾ ਲੀਗਲ ਤੌਰ ਤੇ ਚੈੱਕ ਕੀਤਾ ਜਾਊਗਾ ਔਰ ਦੂਜਾ ਮਤਾ ਪਾਸੇ ਕੀਤਾ ਗਿਆ ਕਿ ਨਵੇਂ ਸਿਰੋਂ ਕੋਈ ਪ੍ਰਵਾਸੀ ਸਾਡੇ ਨਗਰ ਵਿੱਚ ਆ ਕੇ ਪੰਚਾਇਤ ਦੀ ਮਜੂਰੀ ਤੋਂ ਬਿਨਾ ਨਹੀਂ ਰਹਿ ਸਕਦਾ ਔਰ ਤੀਜੀ ਗੱਲ ਇਹ ਕਿ ਕੋਈ ਵੀ ਪ੍ਰਵਾਸੀ ਸਾਡੇ ਪਿੰਡ ਵਿੱਚ ਕੋਈ ਸਮਾਨ ਵੇਚਣ ਵਾਲਾ ਕੋਈ ਵਾੜ ਲੈਣ ਵਾਲਾ ਕੋਈ ਸਬਜ਼ੀ ਵੇਚਣ ਵਾਲਾ ਨਾ ਵੜਿਆ ਜਾਵੇ ਔਰ ਨਾ ਹੀ ਸਾਡੇ ਆਸਪਾਸ ਦੇ ਨਗਰ ਦੇ ਵਿੱਚ ਇਹ ਤਰ੍ਹਾਂ ਦਾ ਪ੍ਰਵਾਸੀ ਕੋਈ ਇਨਲੈਗਲ ਤੋਂ ਤੇ ਰਹਿ ਰਿਹਾ ਵਾ ਉਹਦੀ شناخت ਕਰਕੇ ਉਹਦਾ ਚੰਬੋ ਜੋ ਵਾਇਡ ਡਾਟਾ ਚੈੱਕ ਕੀਤਾ ਜਾਊਗਾ ਔਰ ਸਾਰੇ ਪੰਜਾਬ ਦੇ ਮੈਂ ਬੇਨਤੀ ਕਰਦਾ ਇੱਕ ਵਾਰ ਫੇਰ ਕਿ ਸਾਡੇ ਸਾਰੇ ਪੰਜਾਬ ਦੇ ਜੋ ਪਿੰਡ ਔਰ ਜੋ ਪਿੰਡਾਂ ਦੀਆਂ ਪੰਚਾਇਤਾਂ ਆ ਉਹਨਾਂ ਨੂੰ ਖਾਸ ਬੇਨਤੀ ਆ ਕਿ ਆਪਣੇ ਨਗਰਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜੋ ਵੀ ਪ੍ਰਵਾਸੀ ਆਵੇ ਕੋਈ ਸਮਾਨ ਵੇਚਣ ਵਾਸਤੇ ਉਹਨੂੰ ਨਗਰ ਦੇ ਵਿੱਚ ਨਾਮ ਬਣਨ ਦਿੱਤਾ ਜਾਵੇ ਸਾਰੇ ਪੰਜਾਬ ਪੰਜਾਬ ਦੀਆਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਬੇਨਤੀ ਆ ਕਿ ਕੋਈ ਪ੍ਰਵਾਸੀ ਆਪਣੇ ਪਿੰਡਾਂ ਚ ਆਵੇ ਸਵਾਨ ਵਚਣ ਵਾਸਤੇ ਉਹਨੂੰ ਆਪਣੇ ਪਿੰਡ ਵਿੱਚ ਨਾ ਵੜਨ ਦਿੱਤਾ ਜਾਵੇ ਔਰ ਨਾ ਉਹਨਾਂ ਪ੍ਰਵਾਸੀਆਂ ਨੂੰ ਆਪਣੇ ਜਿਆਦਾ ਨੇੜਲੇ ਲਿਆ ਜਾਵੇ ਨਾ ਉਹਨਾਂ ਨੂੰ ਤੇ ਪਿਆਰ ਕੀਤਾ ਜਾਵੇ ਤਾਂ ਜੋ ਇਹਹੀ ਚੀਜ਼ਾਂ ਲੈ ਕੇ ਇਹ ਇੱਕ ਬੱਚੇ ਨਾਲ ਪਿਆਰ ਕਰਕੇ ਉਸਨੂੰ ਤਿੰਨ ਦਿਨ ਪਿਆਰ ਕਰਦਾ ਰਿਹਾ ਉਹ ਤੀ ਚੌਥੇ ਦਿਨ ਜਾ ਕੇ ਉਹਦਾ ਮਰਡਰ ਕਰ ਦਿੱਤਾ ਉਹ ਇਹ ਚੀਜ਼ ਨੂੰ ਮੁੱਖ ਰੱਖਦੇ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਬੇਨਤੀ ਆ ਕਿ ਆਪਣੇ ਪਿੰਡਾਂ ਵਿੱਚ ਪ੍ਰਵਾਸੀਆਂ ਨੂੰ ਵੜਨਾ ਮਨਾ ਕੀਤਾ ਜਾਵੇ ਸੋ ਸਾਰਿਆਂ ਨੂੰ ਇਹ ਬੇਨਤੀ ਆ ਸੋ ਦੂਜੀ ਗੱਲ ਇਹ ਕਿ ਜੋ ਹਰਵੀਰ ਸਿੰਘ ਦਾ ਪਿਤਾ ਬੜੇ ਹੀ ਦਰਦ ਦੁੱਖ ਵਿੱਚ ਉਹਨਾਂ ਨੇ ਇਹ ਸਾਰੇ ਹੀ ਪਿੰਡਾਂ ਦੀਆਂ ਪੰਚਾਇਤਾਂ ਨੂੰ ਬੇਨਤੀ ਕੀਤੀ ਸੋਸ਼ਲ ਮੀਡੀਆ ਤੇ ਬੇਨਤੀ ਕੀਤੀ ਕਿ ਜੋ ਉਸ ਬੱਚੇ ਦੀ ਉਹ ਫੋਟੋ ਆ ਕਿਸੇ ਵੀ ਗਰੁੱਪ ਦੇ ਵਿੱਚ ਕਿਸੇ ਵੀ ਮੀਡੀਆ ਤੇ ਸ਼ੇਅਰ ਨਾ ਕੀਤੀ ਜਾਵੇ ਤਾਂ ਜੋ ਫੋਟੋ ਦੇਖ ਕੇ ਉਹ ਸਾਡੇ ਮਨ ਨੂੰ ਇੰਨਾ ਦੁੱਖ ਲੱਗਦਾ ਕਿ ਉਹਨਾਂ ਨੂੰ ਉਸ ਟਾਈਮ ਚੇਤਾ ਆ ਜਾਂਦਾ ਸੋ ਉਹਨਾਂ ਨੂੰ ਖਾਸ ਬੇਨਤੀ ਆ ਕਿ ਕਿਸੇ ਮੀਡੀਆ ਤੇ ਉਹਦੀ ਫੋਟੋ ਨਾ ਵਾਇਰਲ ਕੀਤੀ ਜਾਵੇ ਸੋ ਇੰਨੀਆਂ ਗੱਲ ਕਹਿੰਦਾ ਖਿਮਤ ਜਾ ਚੱਕਾ ਸਾਰਿਆਂ ਸਤਿ ਸ੍ਰੀ ਅਕਾਲ ਜੀ ਚੈ ਗੁਰਦੇ